ਜਿੱਦਾਂ ਟੋਕੀਓ ਦੇ ਵਿੱਚ ਬ੍ਰੌਂਜ਼ ਮੈਡਲ ਆਇਆ ਸੀ, ਇਸ ਵਾਰ ਵੀ ਬ੍ਰੌਂਜ਼ ਮੈਡਲ ਆਇਆ ਤੇ ਇਸ ਨਾਲ ਹਾਕੀ ਜਿਹੜੀ ਸਾਡੀ ਫਿਰ ਤੋਂ ਰਿਵਾਈਵ ਹੋ ਗਈ।
ਪਹਿਲਾਂ ਵੀ ਸਰਕਾਰਾਂ ਦਾ ਇਦਾਂ ਸਹਿਯੋਗ ਮਿਲਦਾ ਰਿਹਾ?
ਹਾਂਜੀ ਜੀ, ਸਰਕਾਰਾਂ ਦਾ ਟਾਈਮ ਟਾਈਮ ਤੇ ਜਿੱਦਾਂ ਚੇਂਜ ਹੁੰਦੀਆਂ ਰਹਿੰਦੀਆਂ, ਬਟ ਇਹ ਕਿ ਸਹਿਯੋਗ ਸਾਰੇ ਕਰਦੇ ਰਹੇ ਨੇ।
ਮੁਕਾਬਲਾ ਕਿਵੇਂ ਦਾ ਰਿਹਾ ਉੱਥੇ?
ਮੁਕਾਬਲੇ ਸਾਰੇ ਟਫ ਹੀ ਰਹਿੰਦੇ ਆ ਜੀ। ਓਲੰਪਿਕਸ ਦੇ ਵਿੱਚ ਤੁਸੀਂ ਕਿਸੇ ਟੀਮ ਨੂੰ ਵੀ ਇੱਕ ਈਜ਼ੀ ਨਹੀਂ ਲੈ ਸਕਦੇ।
ਪੈਰਿਸ ਦੇ ਵਿੱਚ ਹੋਈਆਂ ਓਲੰਪਿਕ ਖੇਡਾਂ ਦੇ ਵਿੱਚ ਹਾਕੀ ਨੇ ਵੱਡੀਆਂ ਮੱਲਾਂ ਮਾਰੀਆਂ ਨੇ। ਜਿਹੜੇ ਕਿ ਸ਼ਮਸ਼ੇਰ ਸਿੰਘ ਸਾਡੇ ਨਾਲ ਨੇ, ਹਾਕੀ ਖਿਡਾਰੀ ਨੇ। ਸ਼ਮਸ਼ੇਰ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਕਾਂਸੀ ਦਾ ਤਗਮਾ ਜਿੱਤ ਕੇ ਜਿਹੜਾ ਕਿ ਭਾਰਤ ਦੀ ਝੋਲੀ।
ਹਾਂਜੀ, ਧੰਨਵਾਦ ਤੁਹਾਡਾ, ਜੋ ਕਿ ਅਸੀਂ ਬਹੁਤ ਹੀ ਇੱਕ ਮਾਣ ਵਾਲੀ ਗੱਲ ਆ ਸਾਡੇ ਲਈ ਵੀ ਕਿ ਅਸੀਂ ਸਾਡੀ ਟੀਮ ਰਲ ਮਿਲ ਕੇ ਜਿੱਦਾਂ ਟੋਕੀਓ ਦੇ ਵਿੱਚ ਬ੍ਰੌਂਜ਼ ਮੈਡਲ ਆਇਆ ਸੀ, ਇਸ ਵਾਰ ਵੀ ਬ੍ਰੌਂਜ਼ ਮੈਡਲ ਆਇਆ ਤੇ ਇਸ ਨਾਲ ਹਾਕੀ ਜਿਹੜੀ ਸਾਡੀ ਫਿਰ ਤੋਂ ਰਿਵਾਈਵ ਹੋ ਗਈ ਹੈ। ਲੋਕ ਬਹੁਤ ਹੀ ਸਪੋਰਟ ਕਰ ਰਹੇ ਨੇ, ਲੋਕ ਬਹੁਤ ਹੀ ਪਿਆਰ ਕਰ ਰਹੇ ਨੇ ਤੇ ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਹਾਂ।
ਪੰਜਾਬ ਪੁਲਿਸ 'ਚ ਡੀਐਸਪੀ ਵੀ ਹੋ, ਕਿਵੇਂ ਕਦੋਂ ਤੋਂ ਹਾਕੀ ਦੇ ਨਾਲ ਜੁੜੇ ਹੋਏ ਹੋ ਤੇ ਕਿੰਨਾ ਕੁ ਜਿਹੜਾ ਕਿ ਸਹਿਯੋਗ ਮਿਲਦਾ? ਹੋਰ ਸਰਕਾਰਾਂ, ਪਹਿਲਾਂ ਵੀ ਸਰਕਾਰਾਂ ਦਾ ਇਦਾਂ ਸਹਿਯੋਗ ਮਿਲਦਾ ਰਿਹਾ?
ਹਾਂਜੀ ਜੀ, ਸਰਕਾਰਾਂ ਦਾ ਟਾਈਮ ਟਾਈਮ ਤੇ ਜਿੱਦਾਂ ਚੇਂਜ ਹੁੰਦੀਆਂ ਰਹਿੰਦੀਆਂ, ਬਟ ਇਹ ਕਿ ਸਹਿਯੋਗ ਸਾਰੇ ਕਰਦੇ ਰਹੇ ਨੇ ਕਿ ਐਜ਼ ਅ ਡੀਐਸਪੀ ਜੋਬ ਹੁਣੇ ਸਾਨੂੰ ਥੋੜ੍ਹਾ 6 ਮਹੀਨੇ ਹੋਏ ਉਦੋਂ ਮਿਲੀ ਸੀ, ਬਟ ਇਹ ਹੈ ਕਿ ਜਿੱਦਾਂ ਹੁਣ ਸਰਕਾਰ ਨੇ ਸਾਨੂੰ ਆਪਣਾ ਇਨਵਾਈਟ ਕੀਤਾ ਅਤੇ ਸਨਮਾਨਿਤ ਕੀਤਾ, ਇੱਕ ਬਹੁਤ ਹੀ ਕੋਂਫੀਡੈਂਸ ਬੂਸਟ ਹੁੰਦਾ ਸਾਡਾ ਵੀ ਕਿ ਸਾਡੇ CM sir ਵੀ ਇੰਨੇ ਕਰੀਬੀ ਤੋਂ ਦੇਖ ਰਹੇ ਨੇ ਅਤੇ ਸਾਰੀ ਡਿਟੇਲਸ ਉਹਨਾਂ ਨੂੰ ਪਤਾ ਨੇ ਕਿ ਹਾਕੀ 'ਚ ਕਿਹਨੂੰ ਕਦੋਂ ਕਾਰਡ ਹੋਇਆ, ਕਿਹਨੇ ਕਦੋਂ ਗੋਲ ਕੀਤਾ, ਕਿਹਨੇ ਪਾਸ ਪਾਇਆ, ਅਤੇ ਬਹੁਤ ਹੀ ਕੋਂਫੀਡੈਂਸ ਬੂਸਟ ਹੁੰਦਾ ਸਾਡਾ ਵੀ।
ਕਿਵੇਂ ਮੁਕਾਬਲਾ ਕਿਵੇਂ ਦਾ ਰਿਹਾ ਉੱਥੇ?
ਮੁਕਾਬਲੇ ਸਾਰੇ ਟਫ ਹੀ ਰਹਿੰਦੇ ਆ ਜੀ। ਓਲੰਪਿਕਸ ਦੇ ਵਿੱਚ ਤੁਸੀਂ ਕਿਸੇ ਟੀਮ ਨੂੰ ਵੀ ਇੱਕ ਈਜ਼ੀ ਨਹੀਂ ਲੈ ਸਕਦੇ, ਕਿਉਂਕਿ ਸਾਰੀਆਂ ਟੀਮਾਂ ਵਰਲਡ ਤੋਂ ਟੋਪ 12 ਟੀਮਾਂ ਹੁੰਦੀਆਂ ਅਤੇ ਉਹ ਤੁਸੀਂ ਸਾਰੇ ਮੈਚਿਸ ਸ਼ਾਇਦ ਤੁਸੀਂ ਦੇਖੇ ਹੋਵੋਗੇ ਮੈਚ ਅਗਰ, ਤੇ ਬਹੁਤ ਹੀ ਟਫ ਮੁਕਾਬਲੇ ਰਹੇ ਨੇ, ਬਹੁਤ ਟਫ ਕੰਪੀਟੀਸ਼ਨ ਰਿਹਾ।
ਅੱਜ ਮਾਨ ਸਾਹਿਬ ਵੱਲੋਂ 1-1 ਕਰੋੜ ਰੁਪਏ ਦੀ ਇਨਾਮ ਵਜੋਂ ਰਾਸ਼ੀ ਦਿੱਤੀ ਗਈ ਹੈ, ਅੱਗੇ ਦਾ ਕੀ ਟੀਚਾ?
ਅੱਗੇ ਤਾਂ ਇਹੀ ਹੈ ਕਿ ਅਸੀਂ ਮਿਹਨਤ ਕਰਦੇ ਰਵਾਂਗੇ, ਅਸੀਂ ਦੇਸ਼ ਦਾ ਨਾਮ ਇੱਦਾਂ ਅੱਗੇ ਵਧਾਉਂਦੇ ਰਵਾਂਗੇ ਅਤੇ ਕੋਸ਼ਿਸ਼ ਸਾਡੀ ਇਹ ਹੈ ਕਿ ਅੱਗੇ ਅਸੀਂ ਹੋਰ ਸਾਡੀ ਟੀਮ ਮਿਹਨਤ ਕਰੇ ਅਤੇ ਅੱਗੇ ਜੋ ਵੀ ਸਾਡੇ ਟੂਰਨਾਮੈਂਟਸ ਨੂੰ ਜਿੱਤੀਏ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰੀਏ।
ਕਹਿੰਦੇ ਪੰਜਾਬ ਦਾ ਯੂਥ ਜ਼ਿਆਦਾਤਰ ਨਸ਼ੇ ਵੱਲ ਨੂੰ ਡੁੱਬਿਆ ਹੋਇਆ ਹੈ, ਕਹਿ ਦਈਏ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਉਹਨਾਂ ਨੂੰ ਮਤਲਬ ਨਸ਼ੇ ਤੋਂ ਦੂਰ ਕਰਕੇ ਗੇਮਸ ਵੱਲ ਲਾਉਣ ਨੂੰ। ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਇਹੀ ਆ ਕਿ ਸਪੋਰਟਸ ਦੇ ਨਾਲ ਜੁੜਨਾ ਚਾਹੀਦਾ। ਇੱਕ ਗੌਰਮੈਂਟ ਨੇ ਜਿੱਦਾਂ ਖੇਡ ਮੈਦਾਨ ਬਣਾ ਰਹੇ, ਪਰ ਹੋਰ ਆਪਣੇ ਸਟੇਡੀਅਮ ਬਣਨੇ ਚਾਹੀਦੇ ਤਾਂ ਜੋ ਨੌਜਵਾਨ ਸਾਡੇ ਗਰਾਊਂਡਾਂ 'ਚ ਆਉਣ, ਖੇਡਣ ਅਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨ, ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰਨ, ਪੇਰੈਂਟਸ ਦਾ ਨਾਮ ਰੌਸ਼ਨ ਕਰਨ, ਤਾਂ ਜੋ ਉਹਨਾਂ ਨੂੰ ਵੀ ਗੌਰਮੈਂਟਸ ਇੱਦਾਂ ਹੀ ਸਨਮਾਨਿਤ ਕਰਨ ਅਤੇ ਪ੍ਰਾਊਡ ਫੀਲ ਕਰਨ ਆਪਣੇ ਆਪ 'ਤੇ।
Thank you. ਸੋ ਇਹ ਸਨ ਸ਼ਮਸ਼ੇਰ ਸਿੰਘ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਵੀ ਨੇ, ਜਿਨ੍ਹਾਂ ਨੂੰ ਕੁਝ ਸਮਾਂ ਪਹਿਲਾਂ ਹੀ ਡੀਐਸਪੀ ਦੀ ਨੌਕਰੀ ਮਿਲੀ ਹੈ। ਹੁਣ ਹਾਕੀ ਦੇ ਵਿੱਚ ਵੱਡੀਆਂ ਮੱਲਾਂ ਮਾਰ ਕੇ ਕਾਂਸੀ ਦਾ ਤਗਮਾ ਜਿਹੜਾ ਕਿ ਆਪਣੇ ਭਾਰਤ ਦੀ ਝੋਲੀ ਇਹਨਾਂ ਵੱਲੋਂ ਪਾਇਆ ਗਿਆ ਤੇ ਅੱਜ ਸੀਐਮ ਮਾਨ ਵੱਲੋਂ ਕਰੋੜ ਕਰੋੜ ਰੁਪਏ, 1-1 ਕਰੋੜ ਰੁਪਏ ਦੀ ਰਾਸ਼ੀ ਜਿਹੜੀ ਕਿ ਇਹਨਾਂ ਨੂੰ ਇਨਾਮ ਵੱਲੋਂ ਦਿੱਤੀ ਗਈ ਹੈ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਰਾੜੂ, The Summer News, Chandigarh.